ਸਵਾਗਤ ਹੈ ਦੋਸਤੋ ਤੁਹਾਡੇ ਆਪਣੇ YouTube channel Sifat Dairy Farm ਤੇ। ਜਿਹੜੇ ਬਾਈ ਆਪਣਾ ਚੈਨਲ ਪਹਿਲੀ ਵਾਰ ਦੇਖ ਰਹੇ ਨੇ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਦਿਖਾ ਦਾਂਗੇ ਦੋਸਤੋ ਤੁਹਾਨੂੰ ਆਪਾਂ ਤੋਕੜ ਗੱਭਣ ਮੱਝ, ਤਿੰਨ ਮਹੀਨਿਆਂ ਦੀ ਗੱਭਣ ਤੇ ਸੱਤ ਲੀਟਰ ਦੁੱਧ ਆ। ਫੇਸ ਕੁਆਲਿਟੀ ਦੇਖ ਸਕਦੇ ਹੋ। ਇਹ ਘਰੇਲੂ ਵੀਰ ਕੋਲ ਖੜੀ ਆ, ਪਿੰਡ ਆਤਲਾ ਕਲਾਂ, ਜ਼ਿਲ੍ਹਾ ਮਾਨਸਾ। ਸੂਆ ਹੈਗਾ ਚੌਥਾ ਜੀ। ਥਣ ਦੇਖ ਸਕਦੇ ਹੋ, ਬਹੁਤ ਸੋਹਣਾ ਗੈਪ ਤੇ ਆ ਗਿਆ। ਕੱਦ ਕਾਠ ਵੀ ਬਹੁਤ ਵਧੀਆ। ਬੱਚਾ ਨਾਲ ਹੈ ਨਹੀਂ ਦੋਸਤੋ। ਦੋਹੇ ਡੰਗ ਥਾਪੀ ਤੇ ਮਿਲਦੀ ਆ। ਦੁੱਧ ਹੈਗਾ ਛੇ ਲੀਟਰ। ਸੂਆ ਹੈਗਾ ਦੋਸਤੋ ਇਹਦਾ ਚੌਥਾ। ਥੋੜੀ ਲਿੱਸੀ ਜ਼ਰੂਰ ਆ। ਬਾਈਆਂ ਦੀ ਦੇਖਭਾਲ ਵੀ ਘੱਟ ਹੀ ਆ। ਘਰੇਲੂ ਮੱਝ ਹੈਗੀ, ਬਾਈਆਂ ਨੇ ਤਾਜ਼ੀ ਲੈਣੀ ਆ ਤਾਂ ਕਰਕੇ ਵੇਚ ਰਹੇ ਨੇ। ਤਾਜ਼ੀ ਮੱਝ ਲੈਂਦੇ ਨੇ ਤੇ ਤੋਕੜ ਵੇਚ ਦਿੰਦੇ ਨੇ। ਲੇਵਾ ਦੇਖ ਸਕਦੇ ਹੋ, ਬਹੁਤ ਸੋਹਣਾ ਲੇਵਾ ਗਾ। ਦੁੱਧ ਛੇ ਲੀਟਰ ਥਾਪੀ ਤੇ ਦਿੰਦੀ ਆ ਦੋਸਤੋ। ਇਹ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਜਿਹੜੇ ਬਾਈ ਦੇ ਸਮਝ ਚ ਆਉਂਦੀ ਆ, ਦਿੱਤੇ ਹੋਏ ਨੰਬਰ ਤੇ ਗੱਲਬਾਤ ਕਰ ਸਕਦੇ ਹੋ। ਤੇ ਬਾਈਆਂ ਨੇ ਮੁੱਲ ਇਹਦਾ ਪੈਂਹਠ ਹਜ਼ਾਰ ਕਰਿਆ, ਬਾਕੀ ਟਾਈਮ ਤੇ ਥੋੜਾ ਘਣਾ ਵੱਧ ਘੱਟ ਹੋ ਜਾਊਗਾ। ਫੇਸ ਕੁਆਲਿਟੀ ਦੇਖ ਸਕਦੇ ਹੋ। ਸਿੰਗ ਆ ਗਿਆ ਦੋਸਤੋ ਗੋਲ ਬਿਲਕੁਲ। ਬਾਈ ਕਹਿੰਦੇ ਇਹ ਗੱਭਣ ਵੀ ਵਧੀਆ ਤੇ ਟੀਕਾ ਭਰਾਇਆ ਹੋਇਆ ਚੰਗੇ ਸੀਮਨ ਦਾ। ਜਿਹੜੀ ਇਹ ਸੂਣੀ ਆ ਹੁਣ ਅਗਲੇ ਸੂਏ ਲਈ, ਬਹੁਤ ਵਧੀਆ ਟੀਕਾ ਭਰਾਇਆ ਹੋਇਆ ਇਹਦੇ ਚੰਗਾ। ਪਿੰਡ ਆਤਲਾ ਕਲਾਂ, ਜ਼ਿਲ੍ਹਾ ਮਾਨਸਾ। ਜਿਹੜੇ ਬਾਈ ਦੇ ਸਮਝ ਚ ਆਉਂਦੀ ਆ, ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ। ਸਾਡੀ ਵੀਡੀਓ ਸਾਰੀ ਦੇਖਣ ਲਈ ਧੰਨਵਾਦ।